ਕੌਣ ਹੈ ਗੈਂਗਸਟਰ ਗੋਲਡੀ ਬਰਾੜ? ਪਹਿਲਾ ਪਰਚਾ ਕਦੋਂ ਹੋਇਆ ਸੀ ਦਰਜ? ਕੈਨੇਡਾ ਬੈਠਾ ਚਲਾ ਰਿਹਾ ਹੈ ਪੰਜ ਸੂਬਿਆਂ 'ਚ ਗੈਂਗ। ਸਵਾਗਤ ਹੈ ਤੁਹਾਡਾ on air ਤੇ, ਮੈਂ ਹਾਂ ਤੁਹਾਡੇ ਨਾਲ ਨੂਰ ਬੱਚੋ। ਤਾਂ ਅਹਿਮ ਜਾਣਕਾਰੀ ਅੱਜ ਸਾਂਝੀ ਕਰਾਂਗੇ ਗੈਂਗਸਟਰ ਗੋਲਡੀ ਬਰਾੜ ਦੀ। ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਰਹਿ ਰਿਹਾ ਹੈ, ਕੈਨੇਡਾ ਤੋਂ ਬੈਠਾ ਇਨਪੁਟ ਭੇਜਦਾ ਹੈ, ਆਪਣੇ ਬੰਦਿਆਂ ਨੂੰ ਭੇਜਦਾ ਹੈ, ਕਤਲ ਕਰਾ ਦਿੰਦਾ ਹੈ, ਫਿਰੌਤੀਆਂ ਮੰਗਦਾ ਹੈ ਆਪਣੇ ਬੰਦਿਆਂ ਦੇ ਥਰੂ, ਤਾਂ ਜ਼ਿੰਮੇਵਾਰੀਆਂ ਵੀ ਲੈ ਲੈਂਦਾ। ਅਕਸਰ ਬਹੁਤ ਸਾਰੇ ਕਤਲ ਹੋਏ ਨੇ ਤਾਂ ਉਹਨਾਂ ਦੀ ਜ਼ਿੰਮੇਵਾਰੀਆਂ ਵੀ ਗੋਲਡੀ ਬਰਾੜ ਦੇ ਵੱਲੋਂ ਲਈਆਂ ਗਈਆਂ ਨੇ। ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ ਹੈਗਾ। ਤਾਂ ਇਹਦੀ ਡੂੰਘੀ ਡੂੰਘਾਈ ਦੇ ਵਿੱਚ ਜਾਈਏ ਤਾਂ ਅਕਸਰ ਹੈ ਕੌਣ ਆ ਗੋਲਡੀ ਬਰਾੜ, ਇਹਦਾ ਪਿੱਛਾ ਕੀ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਕਿਵੇਂ ਅਪਰਾਧ ਦੀ ਦੁਨੀਆ ਦੇ ਵਿੱਚ ਆਇਆ। ਪੁਲਿਸ ਦੇ ਰਿਕਾਰਡ ਦੇ ਮੁਤਾਬਿਕ ਦਸ ਸਾਲਾਂ ਤੋਂ ਇਹ ਕ੍ਰਾਈਮ ਦੇ ਨਾਲ ਜੁੜਿਆ ਹੋਇਆ ਹੈਗਾ। ਬਹੁਤ ਸਾਰੇ ਅਪਰਾਧ ਇਹਦੇ ਤੇ ਆਏ ਨੇ। ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਕਰਾਉਣ ਪਿੱਛੇ ਵੀ ਇਸ ਦਾ ਹੱਥ ਸੀਗਾ। ਤਾਂ ਮੋਸਟ ਵਾਂਟਡ ਜਿਹੜਾ ਸਰਕਾਰ ਦੇ ਵੱਲੋਂ ਇਸ ਨੂੰ ਐਲਾਨਿਆ ਗਿਆ। ਤਾਂ ਹੈ ਕੌਣ ਆ ਗੋਲਡੀ ਬਰਾੜ, ਕੈਨੇਡਾ ਕੀ ਕਰਨ ਗਿਆ ਸੀ, ਕਦੋਂ ਗਿਆ ਸੀਗਾ? ਇਹ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਆਉਂਦਾ ਹੋਊਗਾ, ਪਰ ਅਜੇ ਜਵਾਬ ਅਸੀਂ ਤੁਹਾਨੂੰ ਦੇਵਾਂਗੇ। ਸੋ ਇਹ ਡਿਟੇਲਸ ਕੁਝ ਮੀਡੀਆ ਸੋਰਸਸ ਦੇ ਮੁਤਾਬਿਕ ਜਿਹੜੀਆਂ ਕੱਢੀਆਂ ਰਹੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਜਿਹੜੇ ਕੇਂਦਰ ਸਰਕਾਰ ਨੇ ਗੈਰ ਕਾਨੂੰਨੀ ਗਤੀਵਿਧੀਆਂ ਐਕਟ ਦੇ ਤਹਿਤ ਕੇਂਦਰ ਸਰਕਾਰ ਨੇ ਸੋਮਵਾਰ ਨੂੰ ਇੱਕ ਜਨਵਰੀ ਨੂੰ ਗੈਰ ਕਾਨੂੰਨੀ ਗਤੀਵਿਧੀਆਂ ਰੋਕੂ ਐਕਟ ਦੇ ਤਹਿਤ ਗੈਂਗਸਟਰ ਗੋਲਡੀ ਬਰਾੜ ਨੂੰ ਅੱਤਵਾਦੀ ਘੋਸ਼ਿਤ ਕਰ ਦਿੱਤਾ ਹੈ। ਗ੍ਰਹਿ ਮੰਤਰਾਲੇ ਨੇ ਕਿਹਾ ਕਿ ਗੋਲਡੀ ਬਰਾੜ ਨੂੰ ਸਰਹੱਦ ਪਾਰ ਸਥਿਤ ਅੱਤਵਾਦੀ ਏਜੰਸੀਆਂ ਦਾ ਸਮਰਥਨ ਮਿਲ ਰਿਹਾ ਹੈ ਤੇ ਉਹ ਕਈ ਕਤਲਾਂ ਦੇ ਵਿੱਚ ਸ਼ਾਮਿਲ ਰਿਹਾ। ਨੋਟਿਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਬਰਾੜ ਰਾਸ਼ਟਰਵਾਦੀ ਨੇਤਾਵਾਂ ਨੂੰ ਧਮਕੀ ਭਰੀਆਂ ਕਾਲਾਂ ਕਰਨ, ਫਿਰੌਤੀ ਦੀ ਮੰਗ ਕਰਨ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਕਤਲਾਂ ਦੇ ਦਾਅਵਿਆਂ ਤੇ ਪੋਸਟ ਕਰਨ ਦੇ ਵਿੱਚ ਵੀ ਸ਼ਾਮਿਲ ਹੈਗਾ। ਤਾਂ ਕੈਨੇਡਾ ਤੋਂ ਬੈਠਾ ਪੰਜ ਸੂਬਿਆਂ ਨੂੰ ਆਪਰੇਟ ਕਰ ਰਿਹਾ ਹੈ ਗੋਲਡੀ ਬਰਾੜ। ਕੈਨੇਡਾ ਦੇ ਵਿੱਚ ਬੈਠਾ ਗੋਲਡੀ ਬਰਾੜ ਅਜੇ ਵੀ ਪੰਜਾਬ, ਹਰਿਆਣਾ, ਹਿਮਾਚਲ, ਐਨਸੀਆਰ ਅਤੇ ਰਾਜਸਥਾਨ ਦੇ ਵਿੱਚ ਲਾਰੈਂਸ ਦਾ ਨੈਟਵਰਕ ਚਲਾ ਰਿਹਾ। ਲਾਰੈਂਸ ਦੇ ਜੇਲ੍ਹ ਵਿੱਚ ਹੋਣ ਤੋਂ ਬਾਅਦ ਉਸਨੇ ਗੈਂਗ ਨੂੰ ਮਜ਼ਬੂਤ ਕੀਤਾ, ਜਿਸ ਤੋਂ ਬਾਅਦ ਗੋਲਡੀ ਦਾ ਨਾਮ ਫਿਰੌਤੀ, ਕਤਲ ਅਤੇ ਕਤਲ ਦੀ ਕੋਸ਼ਿਸ਼ ਦੇ ਮਾਮਲਿਆਂ ਦੇ ਵਿੱਚ ਆਉਣ ਲੱਗਿਆ ਸੀਗਾ। ਗੋਲਡੀ ਬਰਾੜ ਨੇ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦੀ ਵੀ ਜ਼ਿੰਮੇਵਾਰੀ ਲਈ ਸੀਗੀ। ਮੂਸੇਵਾਲਾ ਦੀ ਉਨੱਤੀ ਮਈ ਨੂੰ ਦੋ ਹਜ਼ਾਰ ਬਾਈ ਵਿੱਚ ਮਾਨਸਾ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਸਿੱਧੂ ਮੂਸੇਵਾਲਾ ਦੇ ਕਤਲ ਤੋਂ ਕੁਝ ਦੇਰ ਬਾਅਦ ਇੰਟਰਪੋਲ ਨੇ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਗੋਲਡੀ ਬਰਾੜ ਦੀ ਹਵਾਲਗੀ ਲਈ ਇੱਕ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਸੀਗਾ। ਤੇ ਟੌਪ ਦੇ ਲੋੜੀਂਦੇ ਅਪਰਾਧੀਆਂ ਦੀ ਲਿਸਟ ਦੇ ਵਿੱਚ ਵੀ ਗੋਲਡੀ ਬਰਾੜ ਦਾ ਨਾਮ ਸ਼ਾਮਿਲ ਹੋਇਆ। ਗੋਲਡੀ ਬਰਾੜ ਕੈਨੇਡਾ ਦੇ ਟੌਪ ਪੱਚੀ ਮੋਸਟ ਵਾਂਟਡ ਅਪਰਾਧੀਆਂ ਦੇ ਵਿੱਚ ਸ਼ਾਮਿਲ ਹੈ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੇ ਗੋਲਡੀ ਨੂੰ ਅਪਰਾਧੀਆਂ ਵਿੱਚ ਪੰਦਰਵੇਂ ਨੰਬਰ ਤੇ ਰੱਖਿਆ। ਉਸ ਤੇ ਡੇਢ ਕਰੋੜ ਰੁਪਏ ਦਾ ਇਨਾਮ ਵੀ ਐਲਾਨਿਆ ਗਿਆ ਹੈ। ਕੈਨੇਡਾ ਦੇ ਵਿੱਚ ਉਹ ਪਿਛਲੇ ਛੇ ਸਾਲ ਤੋਂ ਪਾਕਿਸਤਾਨ ਦੀ ਕਈ ਜਿਹੜੀਆਂ ਖੁਫੀਆ ਏਜੰਸੀਆਂ ਦੇ ਨਾਲ ਜੁੜਿਆ ਹੋਇਆ, ਉਹਨਾਂ ਤੇ ਕੰਮ ਕਰ ਰਿਹਾ ਹੈਗਾ, ਉਹਨਾਂ ਦੇ ਉਹਨਾਂ ਦਾ ਸਮਰਥਨ ਉਹਨਾਂ ਨੂੰ ਮਿਲ ਰਿਹਾ ਸਰਹੱਦੋਂ ਪਾਰ, ਤਾਂ ਕਈ ਕਤਲਾਂ ਦੇ ਵਿੱਚ ਉਹ ਸ਼ਾਮਿਲ ਹੈਗਾ। ਗੁਰੂਗ੍ਰਾਮ ਦੇ ਦੋਹਰੇ ਕਤਲਕਾਂਡ ਦੇ ਵਿੱਚ ਵੀ ਉਸਦਾ ਨਾਮ ਆਇਆ ਸੀਗਾ। ਕਾਲਾ ਜਥੇੜੀ, ਲਾਰੈਂਸ ਬਿਸ਼ਨੋਈ ਅਤੇ ਨਰੇਸ਼ ਸੇਠੀ ਗੈਂਗ ਨੇ ਦੋ ਭਰਾਵਾਂ ਪਰਮਜੀਤ ਅਤੇ ਸੁਰਜੀਤ ਦਾ ਕਤਲ ਕੀਤਾ ਸੀਗਾ। ਇਹ ਮਾਮਲਾ ਨਾਜਾਇਜ਼ ਸ਼ਰਾਬ ਦੇ ਕਾਰੋਬਾਰ ਅਤੇ ਆਪਸੀ ਦੁਸ਼ਮਣੀ ਦੇ ਨਾਲ ਸੰਬੰਧਿਤ ਸੀਗਾ। ਤੇ ਫਿਰ ਫਿਲਮ ਅਦਾਕਾਰ ਸਲਮਾਨ ਖਾਨ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਵਾਲੇ ਮਾਮਲੇ ਵਿੱਚ ਗੋਲਡੀ ਬਰਾੜ ਦਾ ਨਾਮ ਆਇਆ। ਤਾਂ ਫਿਰ ਤਸਕਰੀ ਦੇ ਵਿੱਚ ਵੀ ਆਇਆ, ਹਥਿਆਰਾਂ ਦੀ ਤਸਕਰੀ ਵੀ ਗੋਲਡੀ ਬਰਾੜ ਨੇ ਕਰਵਾਈ ਹੈ। ਇਹ ਕਿੱਥੋਂ ਹਥਿਆਰ ਆਉਂਦੇ ਨੇ, ਇਹ ਵੀ ਗੋਲਡੀ ਬਰਾੜ ਸਭ ਕਰਾਉਂਦਾ ਹੈ। ਤਾਂ ਗ੍ਰਹਿ ਮੰਤਰਾਲੇ ਨੇ ਕਿਹਾ ਕਿ ਗੋਲਡੀ ਬਰਾੜ ਸਰਹੱਦ ਪਾਰ ਤੋਂ ਡਰੋਨ ਰਾਹੀਂ ਆਧੁਨਿਕ ਹਥਿਆਰਾਂ, ਗੋਲਾ ਬਰੂਦ ਅਤੇ ਵਿਸਫੋਟਕ ਸਮੱਗਰੀ ਦੀ ਤਸਕਰੀ ਵਿੱਚ ਸ਼ਾਮਲ ਸੀਗਾ ਤੇ ਉਹ ਹਥਿਆਰ ਸ਼ਾਰਪ ਸ਼ੂਟਰਾਂ ਨੂੰ ਕਤਲ ਲਈ ਸਪਲਾਈ ਕਰਦਾ ਸੀਗਾ। ਤਾਂ ਤਾਂ ਇਹ ਤਾਂ ਸਾਰੀਆਂ ਉਹ ਗੱਲਾਂ ਸੀਗੀਆਂ ਕਿ ਹੁਣ ਕਿਵੇਂ ਹਾਈਲਾਈਟ ਹੋਇਆ ਹੈਗਾ ਗੋਲਡੀ ਬਰਾੜ, ਜੋ ਗੱਲਾਂ ਦੇ ਵਿੱਚ, ਜੋ ਕੇਸਾਂ ਦੇ ਵਿੱਚ ਉਹਦਾ ਨਾਮ ਆਇਆ। ਤਾਂ ਹੁਣ ਜਾਣਦੇ ਹਾਂ ਕਿ ਗੋਲਡੀ ਬਰਾੜ ਕਿੱਥੇ ਜੰਮਿਆ, ਕਿੱਥੇ ਪਲਿਆ ਤੇ ਕਦੋਂ ਕੈਨੇਡਾ ਗਿਆ ਤੇ ਕਦੋਂ ਬਣਿਆ ਗੈਂਗਸਟਰ। ਤੀਹ ਸਾਲਾ ਗੋਲਡੀ ਬਰਾੜ ਦਾ ਜਨਮ ਗਿਆਰਾਂ ਮਾਰਚ ਉੱਨੀ ਸੌ ਚੁਰਾਨਵੇਂ ਨੂੰ ਮੁਕਤਸਰ ਸ਼ਹਿਰ ਦੇ ਵਿੱਚ, ਸੌਰੀ ਤੀਹ ਸਾਲਾ ਗੋਲਡੀ ਬਰਾੜ ਦਾ ਜਨਮ ਗਿਆਰਾਂ ਮਾਰਚ ਉੱਨੀ ਸੌ ਚੁਰਾਨਵੇਂ ਨੂੰ ਮੁਕਤਸਰ ਸਾਹਿਬ ਦੇ ਵਿੱਚ ਹੋਇਆ। ਉਹ ਅੰਗਰੇਜ਼ੀ, ਹਿੰਦੀ ਤੇ ਪੰਜਾਬੀ ਪੜ੍ਹ ਲੈਂਦਾ ਹੈ। ਅਧਿਕਾਰਤ ਸੂਤਰਾਂ ਮੁਤਾਬਿਕ ਗੋਲਡੀ ਬਰਾੜ ਅਗਸਤ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਟੱਡੀ ਵੀਜ਼ਾ ਤੇ ਕੈਨੇਡਾ ਚਲਾ ਗਿਆ। ਪੰਜਾਬ ਪੁਲਿਸ ਦੇ ਰਿਕਾਰਡ ਦੇ ਅਨੁਸਾਰ ਗੋਲਡੀ ਬਰਾੜ ਪਿਛਲੇ ਦਸ ਸਾਲਾਂ ਤੋਂ ਅਪਰਾਧ ਦੀ ਦੁਨੀਆ ਦੇ ਵਿੱਚ ਸਰਗਰਮ ਹੈ। ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਗੋਲਡੀ ਬਰਾੜ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਦੇ ਕਤਲ ਤੋਂ ਬਾਅਦ ਇੱਕਦਮ ਸੁਰਖੀਆਂ ਦੇ ਵਿੱਚ ਆਇਆ। ਗੋਲਡੀ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਦਾਅਵਾ ਕੀਤਾ ਕਿ ਉਸਨੇ ਹੀ ਮੂਸੇਵਾਲੇ ਦਾ ਕਤਲ ਕਰਾਇਆ। ਪੰਜਾਬ ਪੁਲਿਸ ਦੇ ਰਿਕਾਰਡ ਦੇ ਅਨੁਸਾਰ ਗੋਲਡੀ ਬਰਾੜ ਦੋ ਹਜ਼ਾਰ ਸਤਾਰਾਂ ਵਿੱਚ ਕੈਨੇਡਾ ਚਲਾ ਗਿਆ ਸੀਗਾ ਤੇ ਉੱਥੇ ਬੈਠ ਕੇ ਹੀ ਆਪਣੇ ਸਾਥੀਆਂ ਦੀ ਮਦਦ ਨਾਲ ਪੰਜਾਬ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀਗਾ। ਸੋ ਇਹ ਅਜਿਹੀ ਕਿਹੜੀ ਵਜ੍ਹਾ ਬਣ ਗਈ ਕਿ ਗੋਲਡੀ ਬਰਾੜ ਜੋ ਇੱਕ ਨੌਜਵਾਨ ਪੜ੍ਹਨ ਗਿਆ, ਆਪਣਾ ਭਵਿੱਖ ਬਣਾਉਣ ਗਿਆ ਕੈਨੇਡਾ ਦੇ ਵਿੱਚ, ਤਾਂ ਉੱਥੇ ਬੈਠਾ ਬੈਠਾ ਹੀ ਗੈਂਗਸਟਰ ਬਣ ਗਿਆ? ਤਾਂ ਕੋਈ ਤਾਂ ਕਾਰਨ ਇਸ ਪਿੱਛੇ ਹੋ ਸਕਦਾ ਹੈ। ਦੋ ਹਜ਼ਾਰ ਬਾਰਾਂ 'ਚ ਹੋਇਆ ਸੀ ਪਹਿਲਾ ਪਰਚਾ। ਗੋਲਡੀ ਬਰਾੜ ਵਿਰੁੱਧ ਪੁਲਿਸ ਦੇ ਰਿਕਾਰਡ ਦੇ ਵਿੱਚ ਸਭ ਤੋਂ ਪੁਰਾਣਾ ਮਾਮਲਾ ਦੋ ਹਜ਼ਾਰ ਬਾਰਾਂ ਦਾ। ਇੱਕ ਸ਼ਾਮ ਮੋਗਾ ਦੇ ਇੱਕ ਵਾਸੀ ਨੇ ਇਲਜ਼ਾਮ ਲਗਾਇਆ ਕਿ ਉਹ ਆਪਣੀ ਕਾਰ ਵਿੱਚ ਜਿਮ ਜਾ ਰਿਹਾ ਸੀ। ਐਫ ਆਰ I R ਮੁਤਾਬਕ ਰੇਲਵੇ ਕ੍ਰਾਸਿੰਗ ਦੇ ਕੋਲ ਕੁਝ ਵਿਅਕਤੀ ਹਥਿਆਰਾਂ ਨਾਲ ਸੜਕ ਦੇ ਕੰਢੇ ਖੜੇ ਸਨ। ਉਹਨਾਂ ਨੇ ਮੋਗਾ ਦੇ ਇਸ ਵਿਅਕਤੀ ਤੇ ਗੋਲੀਆਂ ਚਲਾ ਦਿੱਤੀਆਂ ਤੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਇਸ ਮਾਮਲੇ ਵਿੱਚ ਗੋਲਡੀ ਬਰਾੜ ਨਾਮਜ਼ਦ ਹੋਇਆ। ਹਾਲਾਂਕਿ ਦੋ ਹਜ਼ਾਰ ਪੰਦਰਾਂ ਵਿੱਚ ਅਦਾਲਤ ਵੱਲੋਂ ਕੇਸ ਰੱਦ ਕਰਨ ਤੋਂ ਬਾਅਦ ਗੋਲਡੀ ਬਰਾੜ ਨੂੰ ਇਸ ਮਾਮਲੇ ਵਿੱਚ ਬਰੀ ਕਰ ਦਿੱਤਾ ਗਿਆ ਸੀ।